ਬਈ ਆ ਸਰਦੂਲਗੜ੍ਹ ਵਾਲੇ ਕਹਿੰਦੇ ਖਤਰਾ ਹੀ ਹੈ ਨਹੀਂ ਪਾਣੀ ਦਾ। ਆ ਬਾਣੀਏ ਆ, ਕਹਿੰਦੇ ਊਈਂ ਵੀਡੀਓ ਪਾਈ ਜਾਂਦੇ ਆ ਬਈ, ਕਹਿੰਦੇ ਖਤਰਾ ਹੀ ਹੈ ਨਹੀਂ। ਤੇ ਆ ਬਈ ਇੰਨੇ ਜਣੇ ਊਈਂ ਫਿਰਦੇ ਆ, ਆਪਦਾ ਕੰਮ ਛੱਡੀ ਘਰੋਂ।
ਬਾਈ ਆ ਬੰਨੇ ਤੇ ਆ ਕੇ ਪਤਾ ਲੱਗਦਾ ਹੈਗਾ।
ਹਨਾ?
ਤੇੜਾ ਪੈ ਗਿਆ ਬੰਨੇ 'ਚ।
ਹਾਂ।
ਤੇੜਾ ਹੈ ਤੁਰਤ ਤੁਰਤ।
ਹਾਂ, ਉਹੀ ਗੱਲ ਆ ਬਈ, ਮੈਂ ਰਾਤ ਦੇਖੀ, ਵੀਡੀਓ ਪਾਈ ਸੀ ਇੱਥੇ, ਕਹਿੰਦੇ ਊਈਂ YouTube ਵਾਲੇ ਡਰਾਈ ਜਾਂਦੇ ਆ, ਕਹਿੰਦੇ ਖਤਰਾ ਹੀ ਹੈ ਨਹੀਂ।
ਨਾ ਨਾ, ਉਹਨੂੰ ਰੋੜ ਕੇ ਬੰਨ ਤੇ ਲੈ ਕੇ ਆ ਫਿਰ ਉਹਨੂੰ ਕਿਹੜੇ ਕਿਹੜੇ ਸੀ।
ਉਹੀ ਤਾਂ ਗੱਲ ਆ ਵੀ ਯਾਰ, ਦੇਖੋ ਮਿੱਤਰੋ, ਬਾਈ ਇੰਨੇ ਜਣੇ ਫਿਰਦੇ ਆ ਨਾ, ਜ਼ਿਮੀਂਦਾਰ ਪਰਿਵਾਰ ਆ ਸਾਰੇ, ਤੇ ਸਾਰੇ ਕੰਮਕਾਰ ਵਾਲੇ ਬੰਦੇ ਆ, ਵਿਹਲੇ ਆ ਵੀ ਇਹ ਜਿਹੜੇ ਐ ਵਿਹਲੇ ਤੁਰੇ ਫਿਰਦੇ ਆ, ਹਰੇਕ ਪਾਸੇ ਆਪਦਾ ਏਰੀਆ ਦੇਖਦੇ ਫਿਰਦੇ ਆ, ਪੁੱਤਾਂ ਵਾਂਗੂ ਫਸਲ ਪਾਲੀ ਆ, ਝੋਨਾ ਖੜਾ, ਡਰ ਲੱਗਦਾ ਅਗਲੇ ਨੂੰ ਹਰੇਕ ਨੂੰ ਬਈ। ਅਗਲਾ ਕਹਿੰਦਾ ਊਈਂ ਵੀਡੀਓ, ਤੁਹਾਡੇ ਸਾਹਮਣੇ ਸਾਰਾ ਕੁਝ।
ਖਤਰੇ ਨਿਸ਼ਾਨ ਤੇ ਹੈ, ਕੋਈ ਚੱਕਰ ਵਾਲੀ ਗੱਲ ਨਹੀਂ।
ਖਤਰੇ ਵਾਲੇ ਨਿਸ਼ਾਨ।
ਇਹੋ ਜਿਹੀ ਗੱਲ ਨਹੀਂ, ਮਤਲਬ ਨਾ ਹੋਵੇ।
ਹਾਂ, ਉਹੀ ਗੱਲ ਆ ਬਈ, ਮੈਨੂੰ ਰਾਤ ਮੈਂ ਕਿਹਾ ਯਾਰ, ਮੈਂ ਰਾਤ ਵੀਡੀਓ ਪਾ ਕੇ ਗਿਆ, 14-15 ਫੁੱਟ ਸੀਗਾ ਮੈਨੂੰ ਲੱਗਦਾ, ਤੇ 5 ਫੁੱਟ ਪਾਣੀ ਵਧ ਗਿਆ, 6 ਫੁੱਟ, ਤੇ ਹਜੇ ਕਹਿੰਦੇ ਕੋਈ ਖਤਰਾ ਹੀ ਨਹੀਂ। ਐਦੂੰ ਉੱਤੇ ਖਤਰਾ ਕੀ ਹੋਊ ਬਈ?
ਬੰਨੇ ਤੇ ਆ ਕੇ ਦੇਖਣ ਨਾ।
ਹਾਂ, ਬੰਨੇ ਤੇ ਆ ਕੇ ਦੇਖੋ। ਹਾਂ, ਪੁਲ ਤੇ ਨਹੀਂ ਖਤਰਾ ਹੈਗਾ, ਇੱਥੇ ਖਤਰਾ ਹੈ। ਹਾਂ, ਇੱਥੇ ਖਤਰਾ ਬਈ, ਚੈੱਕ ਕਰੋ ਆ ਕੇ। ਲੈਣਾਂ ਪੈ ਰਹੀਆਂ ਤਰੇੜਾਂ ਵਿੱਚ, ਆਹ ਗੱਟਿਆਂ ਨਾਲ ਬਚਾ ਕੇ ਇਹਨਾਂ ਦੀ ਮਿਹਨਤ ਨੂੰ, ਹਨਾ। ਪਰਮਾਤਮਾ ਨੁਕਸਾਨ ਤੋਂ ਬਚਾਵੇ ਸਾਰੇ ਭਰਾਵਾਂ ਨੂੰ, ਖੈਰ ਸੁੱਖ ਨਾਲ ਮੁੜ ਜੇ। ਧੰਨਵਾਦ ਬਈ। ਤੇ ਲੋਕਾਂ ਨੂੰ ਫਿਕਰ ਪਾਤਾ ਬਈ ਪਾਣੀ ਨੇ, ਜਿਹੜਾ ਰਾਤ 6 ਫੁੱਟ ਵਧਿਆ ਇਕੱਠਾ ਪਾਣੀ। ਪਹਿਲਾਂ ਲੋਕਾਂ ਨੂੰ ਕੋਈ ਨਹੀਂ ਸੀਗਾ, ਪਹਿਲਾਂ ਤਾਂ ਐਂ ਹੁੰਦਾ ਸੀਗਾ ਵੀ ਚੱਲ ਕੋਈ ਨਹੀਂ, ਹਨਾ, ਘੱਟੋ ਘੱਟ ਵੀ। ਮਿੱਤਰੋ, ਘੱਗਰ ਦਰਿਆ ਦੀ ਅਪਡੇਟ ਸੀਗੀ ਅੱਜ ਦੀ, 20 ਫੁੱਟ ਪਾਣੀ ਹੋ ਗਿਆ ਘੱਗਰ ਦਰਿਆ ਸਰਦੂਲਗੜ੍ਹ, ਹਨਾ। ਪੁਲ ਤੇ ਖੜੇ ਸੀਗੇ ਆਪਾਂ, ਪਰਲੀ ਸਾਈਡ ਵੀ ਡਿੱਗੀ ਜਾਂਦੇ ਆ ਤੇ JCB ਵੀ ਮੰਗਾ ਰੱਖੀ ਇਹਨਾਂ ਨੇ, ਲਾਈ ਹੋਣੀ। ਤੇ ਇੱਕ ਉਹ ਪਾਇਆ ਚੀਜ਼ਾਂ ਇਹ ਡਿੱਗੀ ਜਾਂਦੀਆਂ ਤੇ 20 ਭਰੇ ਜਾ ਰਹੇ ਆ ਬਈ ਬੰਨਾਂ ਵਾਸਤੇ। ਚੈੱਕ ਕਰੋ, ਇਹ ਮਿੱਟੀ ਵਾਲੇ ਗੱਟੇ ਆ ਬਾ? ਹਾਂਜੀ, ਹਾਂਜੀ। ਬੰਨ ਤੇ ਠੀਕ ਆ, ਤੇ ਇੱਥੇ ਢਿੱਗ ਵੀ ਡਿੱਗੀ ਪਈ ਆ ਬਈ, ਆਹ ਦੇਖ ਲਓ। ਕਿਹੜੀ ਸਾਈਡ ਕਮਜ਼ੋਰ ਆ ਬੰਨ?
ਇਹ ਜੀ ਭੂੰਦੜ।
ਭੂੰਦੜ। ਲੈ ਮਿੱਤਰੋ, ਭੂੰਦੜ ਜਾ ਰਹੇ ਆ ਇਹ ਗੱਟੇ ਭਰ ਭਰ। ਉਹਦਾ ਹੁਣ ਹਾਲ ਦਿਖਾਉਣੇ ਆ ਨਾ, ਆਹ ਦੇਖੋ, ਪਾਣੀ ਦੇਖੋ। ਮਿੰਟ, ਪੁੱਠੇ ਪਾਸੇ ਦੱਬੀ ਫਿਰਦੇ ਆ। ਲੈ ਵੀ ਮਿੱਤਰੋ, ਪਾਣੀ ਬਹੁਤ ਜ਼ਿਆਦਾ ਪਾਣੀ ਆ ਬਾਈ, ਬਹੁਤ ਜ਼ਿਆਦਾ ਪਾਣੀ। ਠੀਕ ਹੈ, ਇਹ ਇੱਥੇ ਸੀ ਮਿੱਤਰੋ, ਉਹ ਜਿਹੜੀ ਉਹ ਪੱਥਰ ਨਹੀਂ ਹੈਗਾ, ਪੱਥਰ ਤੋਂ ਥੱਲੜੀ ਸਾਈਡ ਸੀ ਤੇ ਉਹ ਹਨਾ, ਤੇ ਉਦੋਂ ਪਾਣੀ ਸੀਗਾ 14 ਫੁੱਟ। ਠੀਕ ਹੈ ਜੀ, ਤੇ ਹੁਣ ਤਾਂ ਮੈਨੂੰ ਲੱਗਦਾ ਪਾਣੀ 16-17 ਫੁੱਟ ਹੋਣਾ। ਤੇ ਆਹ ਘੱਗਰ ਦਰਿਆ ਦਾ ਹਾਲ ਆ ਮਿੱਤਰੋ। ਠੀਕ ਹੈ, ਪਾਣੀ ਬਾਹਲਾ ਜ਼ਿਆਦਾ ਪਾਣੀ ਆ ਰਿਹਾ, ਬਹੁਤ ਜ਼ਿਆਦਾ ਪਾਣੀ। ਠੀਕ ਹੈ ਜੀ, ਆਹ ਦੇਖੋ, ਇੱਥੇ ਪੁਲੀ ਸੀਗੀ ਮਿੱਤਰੋ, ਇੱਥੇ ਇੱਥੇ, ਤੇ ਉਹ ਵਿੱਚ ਹੀ ਲੁੱਕ ਗਈ, ਠੀਕ ਹੈ। ਤੇ ਇੱਥੇ ਢਿੱਗ ਵੀ ਡਿੱਗੀ ਪਈ ਆ ਬਈ, ਆਹ ਦੇਖ ਲਓ, ਪਾਣੀ ਨਾਲ ਬਈ ਢਿੱਗ ਡਿੱਗ ਪਈ, ਠੀਕ ਹੈ। ਤੇ ਚੈੱਕ ਕਰ ਲਓ, ਸਰਦੂਲਗੜ੍ਹ ਘੱਗਰ ਦਰਿਆ ਤੇ ਖੜੇ ਆ, ਹਨਾ। ਕੋਈ ਕਹਿੰਦਾ ਹੁੰਦਾ ਨਾ ਵੀ ਐਂ ਵੀਡੀਓ ਪਾਉਂਦੇ ਆ ਲੋਕ, ਐਂ ਪਾਉਂਦੇ ਆ, ਆਪਾਂ ਨੂੰ ਨਹੀਂ ਪਤਾ ਬਈ ਕਿਵੇਂ ਪਾਉਂਦੇ ਆ। ਤੇ ਆਪਾਂ ਵੀਡੀਓ ਜਿਹੜੀ ਪਾਉਂਦੇ ਆ, ਜਮਾਂ ਹਕੀਕਤ ਦਿਖਾ ਕੇ ਪਾਉਂਦੇ ਆ ਅਗਲੇ ਨੂੰ ਵੀ ਭਾਈ ਆਹ ਹਾਲ ਆ ਸਰਦੂਲਗੜ੍ਹ ਘੱਗਰ ਦਰਿਆ ਤੇ ਖੜੇ ਆ, ਕਿਸੇ ਦੀ ਵੀਡੀਓ ਚੱਕ ਕੇ ਨਹੀਂ ਪਾਉਂਦੇ, ਹਨਾ। ਤੇ ਆਹ ਤੁਹਾਡੇ ਸਾਹਮਣੇ ਆ ਬਈ, ਆਹ ਢਿੱਗ ਡਿੱਗੀ ਆ, ਠੀਕ ਆ। ਸਰਦੂਲਗੜ੍ਹ ਘੱਗਰ ਦਰਿਆ ਤੇ ਖੜੇ ਆ ਤੇ ਆਹ ਢਿੱਗ ਡਿੱਗੀ ਆ, ਚੈੱਕ ਕਰ ਲਓ, ਗੱਟੇ ਗੁੱਟੇ ਪਏ ਆ, ਠੀਕ ਹੈ। ਇਹ ਢਿੱਗ ਡਿੱਗੀ ਆ ਬਈ, ਠੀਕ ਹੈ। ਪਾਣੀ ਘੱਟੋ ਘੱਟ 17, 16, 17 ਫੁੱਟ ਹੋ ਗਿਆ ਬਾਈ। ਪਹਿਲਾਂ ਵੀਡੀਓ ਪਾਈ ਸੀ 13 ਫੁੱਟ ਸੀ, ਫਿਰ 14 ਫੁੱਟ ਸੀ, ਅੱਜ ਤਾਂ 16, 17 ਫੁੱਟ ਆ। ਬਾਕੀ ਦਿਖਾਉਣੇ ਆ ਤੁਹਾਨੂੰ ਲੇਵਲ ਤੇ ਕਿੰਨੇ ਫੁੱਟ ਆ ਬਾਈ। ਵੀਡੀਓ ਲਾਈਕ ਸ਼ੇਅਰ ਜ਼ਰੂਰ ਕਰ ਦਿਆ ਕਰੋ ਬਾਈ। ਘੱਗਰ ਦਰਿਆ ਤੇ ਖੜੇ ਆ ਆਪਾਂ ਸਰਦੂਲਗੜ੍ਹ ਵੀ, ਚੈੱਕ ਕਰ ਲਓ, ਠੀਕ ਹੈ ਜੀ। ਬਾਕੀ ਗਾਂਹ ਦਿਖਾਉਣੇ ਆ ਲੇਵਲ ਤੁਹਾਨੂੰ ਵੀ ਕਿੰਨਾ ਗਾ। ਤੇ ਜਿਹੜੇ ਕਹਿੰਦੇ ਨਾ ਵੀ ਆਹ ਢਿੱਗ, ਉਹ ਦੇਖੋ ਬਈ, ਆਹ ਢਿੱਗ ਡਿੱਗੀ ਪਈ ਆ, ਆਹ ਡਿੱਗ ਪਈ ਬਈ, ਠੀਕ ਹੈ। ਪਰ ਦੇਖਦੇ ਆ ਬਈ ਅੱਗੇ ਜਾ ਕੇ ਆਪਾਂ। ਵੀਡੀਓ ਲਾਈਕ ਸ਼ੇਅਰ ਕਰ ਦਿਆ ਕਰੋ ਭਰਾ। ਲੈ ਵੀ ਮਿੱਤਰੋ, ਇਹ ਪਹਿਲਾਂ ਵਾਲਾ ਪਰਲੀ ਸਾਈਡ ਵਾਲਾ ਸੀ ਹਨਾ, ਤੇ ਹੁਣ ਤੁਹਾਨੂੰ ਦਿਖਾਉਣੇ ਆ ਇਧਰਲੀ ਸਾਈਡ ਵਾਲਾ ਪੁਲ, ਜਿੱਥੇ ਲੇਵਲ ਆ ਗਿਆ ਵੀ ਕਿੰਨੇ ਫੁੱਟ ਲੇਵਲ ਆ, ਕਿੰਨਾ ਪਾਣੀ ਆ ਨਾ, ਕੀ ਕੁਛ ਆ। ਤੇ ਬਈ ਗੱਟੇ ਭਰੇ ਆ ਰਹੇ ਆ, ਠੀਕ ਹੈ। ਇਹ ਡਰ ਦੇ ਕਰਕੇ ਭਰੇ ਆ ਰਹੇ ਆ, ਨਹੀਂ ਜੇ ਕੋਈ ਕੁਛ ਹੀ ਨਾ ਹੁੰਦਾ ਤਾਂ ਫਿਰ ਗੱਟੇ ਭਰਨ ਦਾ ਕੀ ਲੋੜ ਸੀ, ਹੈਂ। ਹਾਂ, ਗਊਸ਼ਾਲਾ ਵਾ ਤੇ ਲੋਕ ਮੰਨ ਕੇ ਚਲੋ ਵੀ ਆਹ ਲਓ, ਗਊਸ਼ਾਲਾ ਦੇ ਵਿੱਚ ਗੱਟੇ ਭਰੇ ਜਾ ਰਹੇ ਆ ਬਈ ਬੰਨਾਂ ਵਾਸਤੇ, ਚੈੱਕ ਕਰੋ। ਇਹ ਮਿੱਟੀ ਵਾਲੇ ਗੱਟੇ ਆ ਬਾ?
ਹਾਂਜੀ, ਹਾਂਜੀ।
ਬੰਨ ਤੇ ਕਿਹੜੀ ਸਾਈਡ ਕਮਜ਼ੋਰ ਆ ਬੰਨ?
ਇਹ ਜੀ ਭੂੰਦੜ।
ਭੂੰਦੜ। ਲੈ ਮਿੱਤਰੋ, ਭੂੰਦੜ ਜਾ ਰਹੇ ਆ ਇਹ ਗੱਟੇ ਭਰ ਭਰ ਕੇ। ਲੇਬਰ ਲਾ ਰੱਖੀ ਹੈਗੀ ਤੇ ਮਿੱਟੀ ਸਿੱਟੀ ਪਈ ਆ ਹਨਾ। ਭੂੰਦੜ ਜਾ ਰਹੇ ਆ ਬਈ ਇਹ, ਚੈੱਕ ਕਰੋ। ਆਹ ਹਾਲ ਹੋ ਰਿਹਾ ਬਈ ਸਰਦੂਲਗੜ੍ਹ ਦਾ। ਕਿਹੜਾ ਕਹਿੰਦਾ ਸੀ ਵੀ ਡਰ ਨਹੀਂ ਹੈਗਾ। ਨਾਲੇ ਕਹਿੰਦੇ ਸਰਦੂਲਗੜ੍ਹ ਡਰ ਹੀ ਨਹੀਂ ਇੱਧਰ, ਕਹਿੰਦੇ ਭੂੰਦੜ ਭੂੰਦੜ ਕਹਿੰਦੇ ਟੁੱਟਦੇ ਨਹੀਂ ਲੋਕ ਕਹਿੰਦੇ।
ਨਹੀਂ ਜੀ, ਲੋਕਾਂ ਦਾ ਕੀ ਆਖਣਾ, ਉਹ ਗੇੜਾ ਹੀ ਉੱਥੇ ਪੈਂਦਾ ਹੈ।
ਹੈਗਾ ਨਾ ਬਾਬਾ ਖਤਰਾ ਇਹ ਚੀਜ਼ ਦਾ?
ਹਾਂ, ਪੂਰਾ ਖਤਰਾ ਹੈ।
ਹਾਂ, ਲੋਕ ਕਹਿੰਦੇ ਇੱਧਰ ਕਹਿੰਦੇ ਨਾਲੀ ਦਾ। ਲੈ ਮਿੱਤਰੋ, ਤੁਹਾਨੂੰ ਦਿਖਾਉਂਦੇ ਆ ਕਿੰਨੇ ਫੁੱਟ ਪਾਣੀ ਹੋ ਗਿਆ ਹਨਾ। ਲਓ ਵੀ ਮਿੱਤਰੋ, ਘੱਗਰ ਦਰਿਆ ਦੀ ਅਪਡੇਟ ਪਰਲੀ ਸਾਈਡ ਤੁਹਾਨੂੰ ਦਿੱਤੀ ਆ। ਤੇ ਪਰਸੋਂ ਵੀ ਵੀਡੀਓ ਪਾਈ ਸੀ, ਕੱਲ ਵੀ ਵੀਡੀਓ ਪਾਈ ਸੀ ਨਾ ਆਪਾਂ, 13 ਫੁੱਟ ਸੀ, 14 ਫੁੱਟ ਸੀ, ਤੇ ਹੁਣ 20 ਫੁੱਟ ਹੋ ਗਿਆ। ਪੁਲ ਦੇ ਜਿਹੜੇ ਜਮਾਂ ਲੇਵਲ ਵਾਲਾ 20 ਫੁੱਟ ਵਾਲਾ, ਉੱਥੇ ਲੱਗ ਗਿਆ ਪਾਣੀ। ਆਹ ਦੇਖ ਲਓ, ਤੁਹਾਨੂੰ ਦਿਖਾਉਣਾ ਇਹ। ਆਹ ਲਓ, ਚੈੱਕ ਕਰੋ ਬਾਈ, 20 ਫੁੱਟ ਪਾਣੀ ਹੋ ਗਿਆ ਘੱਗਰ ਦਰਿਆ ਦੇ ਵਿੱਚ, ਚੈੱਕ ਕਰ ਸਕਦੇ ਹੋ ਤੁਸੀਂ ਹਨਾ। ਢਿੱਗ ਵੀ ਡਿੱਗੀ ਪਈ ਆ ਉਧਰ, ਤੁਹਾਨੂੰ ਦਿਖਾਈ ਸੀਗੀ। ਤੇ ਬਾਕੀ ਅਪਡੇਟ ਤੁਹਾਨੂੰ ਨਾਲ ਦੀ ਨਾਲ ਦਿੰਦੇ ਰਵਾਂਗੇ, ਕੋਈ ਫੇਕ ਵੀਡੀਓ ਨਹੀਂ ਪਾਉਂਦੇ ਨਾ ਕਿਸੇ ਦੀ। ਤੇ ਜਿਹੜੀ ਅਪਡੇਟ ਸਹੀ ਅਪਡੇਟ ਆਊਗੀ, ਉਹ ਆਪਣੇ ਚੈਨਲ ਤੇ ਆਊਗੀ, Dalbir Mankheria, ਚੈੱਕ ਕਰ ਲਿਆ ਕਰੋ।
ਲਓ ਮਿੱਤਰੋ, ਘੱਗਰ ਦਰਿਆ ਦੀ ਅਪਡੇਟ। ਬਾਕੀ ਬਾਈ ਹੋਰੇ ਖੜੇ ਆ ਨਾ, ਸਾਰੇ ਦੇਖਣ ਆਏ ਆ ਜਿਹੜੇ ਸ਼ਹਿਰ ਵਾਸੀ। ਕੋਈ ਪੁੱਛਦਾ ਬਾਈ ਕਿੰਨੇ ਹੋ ਗਿਆ, ਕਿੰਨੇ ਹੋ ਗਿਆ, ਕੋਈ ਸ਼ਹਿਰ ਆਉਂਦਾ, ਕੋਈ ਕਿਵੇਂ, ਕੋਈ ਕਿਵੇਂ, ਅਗਲਾ ਦੱਸ ਦਿੰਦਾ ਜਾ ਕੇ। ਬਾਕੀ ਵੀਡੀਓ ਦੇਖ ਲੈਂਦੇ ਤੁਹਾਡੇ ਵਰਗੇ ਭਰਾ। ਜਿਹੜਾ ਪਰਿਵਾਰ ਆਪਣੇ ਨਾਲ ਜੁੜਿਆ ਹੋਇਆ ਹੈਗਾ, ਉਹਦਾ ਬਹੁਤ ਬਹੁਤ ਧੰਨਵਾਦ ਆ। ਤੇ ਮਿੱਤਰਾ, ਪੱਥਰ ਜੇ ਲਾਏ ਸੀਗੇ, ਆਹ ਦੇਖੋ, ਇਹਦੀ ਸੇਫਟੀ ਵੀ ਹੈਗੀ ਆ ਪੱਥਰਾਂ ਦੀ, ਖੁਰਦੀ ਨਹੀਂ। ਤੇ ਬਾਕੀ ਇਹਦਾ ਢੱਕ ਗਏ, ਟਿਕੇ ਗਏ, ਢੱਕੇ ਗਏ। ਲਓ ਜੀ, ਇਹ ਆ ਲਓ ਬਈ, ਇਹ ਜਮਾਂ ਸਹੀ ਆ, ਚੱਕੋ। ਠੀਕ ਹੈ ਜੀ, ਇਹ ਹੈਗਾ ਬਾਈ 20 ਫੁੱਟ, 20 ਫੁੱਟ ਤੋਂ ਮੰਨ ਕੇ ਚੱਲ ਇੰਚ ਕੁ ਘੱਟ ਆ। ਠੀਕ ਹੈ, 20 ਫੁੱਟ ਪਾਣੀ ਹੋ ਗਿਆ ਇਹਦੇ। ਲਓ ਵੀ ਮਿੱਤਰੋ, ਘੱਗਰ ਦਰਿਆ ਦੀ ਅਪਡੇਟ ਸੀਗੀ ਅੱਜ ਦੀ। 20 ਫੁੱਟ ਪਾਣੀ ਹੋ ਗਿਆ ਘੱਗਰ ਦਰਿਆ ਸਰਦੂਲਗੜ੍ਹ ਹਨਾ। ਪੁਲ ਤੇ ਖੜੇ ਸੀਗੇ ਆਪਾਂ। ਪਰਲੀ ਸਾਈਡ ਵੀ ਤੁਸੀਂ ਦੇਖ ਲਿਆ, ਢਿੱਗ ਡਿੱਗੀ ਪਈ ਸੀਗੀ ਸਾਈਡ ਤੇ, ਤੇ ਉਧਰ ਆ ਪੱਥਰ ਨਹੀਂ ਲੱਗੇ ਹੋਏ। ਤੇ ਹੁਣ ਦੇਖਦੇ ਆ ਇਹਦਾ ਕੀ ਸਿਸਟਮ ਆ, ਕੀ ਵੱਧਦਾ ਅੱਗੇ ਨੂੰ ਕਿ ਘਟਦਾ। ਰਾਤ ਬਈ ਕਿੰਨਾ ਕੁ ਸੀ, ਪਤਾ ਕਿਸੇ ਨੂੰ?
17.5।
ਰਾਤ 17.5 ਸੀ।
ਹਾਂ, ਕੱਲ ਇਸ ਵੇਲੇ 17.5 ਸੀਗਾ, ਖੁੱਲ ਵੀ ਗਈ ਸੀ ਪਿੱਛੇ ਜੇ, ਹੋਰ ਵੀ ਲੈ
ਲੈ ਮਿੱਤਰੋ, 2.5 ਫੁੱਟ ਪਾਣੀ ਹੋਰ ਵੱਧ ਗਿਆ। ਪਰਸੋਂ ਵੀਡੀਓ ਪਾਈ ਸੀ 14 ਫੁੱਟ ਸੀ, ਕੱਲ 17.5 ਸੀ, ਅੱਜ 20 ਫੁੱਟ ਹੋ ਗਿਆ ਪਾਣੀ।
5-6 ਕਿੱਲੇ ਭਰ ਵੀ ਦਿੱਤੇ। ਹੋਰ ਉਹਦਾ ਰੋਕ ਲਈ।
ਇੱਧਰ ਕਰਦੇ ਹੋਰ ਵੀ ਲਾਉਣਾ ਬਾਈ ਮਸਲਾ।
ਕਿਹਦੇ ਭਰ ਗਏ ਬਾਈ?
ਇੱਥੇ ਪਿੱਛੇ ਕੱਚੇ ਬੰਨ ਚੋਂ ਦੁਬਾਰੇ 5-6 ਕਿੱਲੇ ਭਰਤੇ।
ਟੁੱਟ ਗਿਆ ਸੀ।
ਟੁੱਟ ਗਏ, ਉਹ ਤਾਂ ਬੰਦੇ ਉੱਤੇ ਸੀਗੇ, ਰੋਕ ਲਈ ਉਹਨਾਂ ਨੇ।
ਲੈ ਮਿੱਤਰੋ, ਬਾਈ ਕਹਿੰਦਾ ਟੁੱਟ ਵੀ।
ਉਹ ਤਾਂ ਮੀਰਪੁਰ ਵਾਲੇ ਤੇ ਆ ਉੱਥੇ। ਨਾ ਨਾ, ਇੱਥੇ ਆ ਸਾਧੂ ਵਾਲਿਆਂ ਦਾ। ਹਾਂ, ਪੈਪ ਸੀ ਉਹਨਾਂ ਦੀ, ਨਾਲ ਦੀ ਲੰਘਿਆ ਉਹਦੇ ਉੱਤੇ ਹੀ ਸੀਗੇ। ਹਾਂ, ਬਚਤ ਹੀ ਰਹਿ ਗਈ ਬਸ।
ਹਾਂ ਵੀ ਜੇ ਨਾ ਹੁੰਦਾ ਪੈਪ ਟੱਪ ਜਾਂਦਾ ਫਿਰ, ਫੇਰ ਟੱਪ ਜਾਂਦਾ ਬਾਈ ਹਨਾ।
ਬੰਦੇ ਨਾ ਹੁੰਦੇ ਬਈ, ਟੱਪ ਕੇ ਰੋਕਦੀ ਥੋੜੀ ਸੀ। ਹਾਂ, ਜਦੋਂ ਬੰਦੇ ਪੈਪ ਦੇ ਨਾਲ ਦੀ 2 ਦਿਨ ਵੀ ਨਹੀਂ ਚੱਲਦਾ ਬਾਈ ਆਹ ਪਾਣੀ ਤਾਂ, ਐਂ ਚੱਲ ਗਿਆ ਤਾਂ।
ਹਾਂ, ਇੰਨਾ ਪਾਣੀ ਕੰਟਰੋਲ ਥੋੜੀ ਹੁੰਦਾ ਬਾਈ ਫਿਰ। ਹਾਂ, ਸਹੀ ਗੱਲ ਆ। ਸਾਰੇ ਕੱਚੇ ਹੈਗੇ, ਇਹ ਕਿਹੜਾ ਕੋਈ ਉਹ ਆਗੇ ਸੇਫਟੀ ਕਰੀ ਆ ਬਾਹਲੀ।
ਰਾਤ ਵਧ ਗਈ ਜੇ ਹੁਣ ਦੋ ਵੀ ਬਸ।
ਤੇ ਰਾਤ ਕਿੰਨੇ ਫੁੱਟ ਵੱਧ ਗਈ ਵੀ ਰਾਤ?
14.5 ਸੀ ਕੱਲ ਤੜਕੇ ਇਸ ਵੇਲੇ, ਹੁਣ 20 ਵਧ ਗਈ, 20 ਹੋ ਗਿਆ, 6 ਫੁੱਟ ਵਧ ਗਏ।
14.5, 5.5, 6 ਫੁੱਟ ਵੱਧ ਗਈ। ਲੈ ਬਾਈ, ਹਾਂ, ਤੇ ਬਾਈ ਕਹਿੰਦਾ ਇੱਕ ਥਾਂ ਤੇ ਪੁਲੀ ਖੁੱਲ ਗਈ ਸੀਗੀ ਤੇ ਉੱਥੇ ਵਾਹਵਾ ਉੱਤੇ ਸੀਗੇ ਤਾਂ ਬਚਤ ਰਹਿ ਗਈ।
ਜੇ ਹੁਣ ਦੋ ਵੀ ਵਧ ਗਈ, ਖੜਦੇ ਥੋੜੀ ਜਿੱਥੇ।
ਨਹੀਂ ਇੰਨਾ ਪਾਣੀ ਮਿੱਤਰੋ ਕਿੱਥੇ ਛੱਡਦਾਗਾ। ਬਾਕੀ ਬੰਨ ਕਿਹੜਾ ਏਡੀ ਤਕੜੇ ਲੱਗੇ ਹੋਏ ਆ, ਟਾਈਮ ਪਾਸ ਜਾ ਹੋਇਆ। ਬਾਕੀ ਦੇਖਦੇ ਆ ਹਨਾ ਕੀ ਸਿਸਟਮ ਬਣਦਾ, ਕੀ ਨਹੀਂ ਬਣਦਾ। 20 ਫੁੱਟ ਪਾਣੀ ਮਿੱਤਰੋ ਕਹਿੰਦਾ ਗਾ, ਕੋਈ ਖਾਲਾ ਜੀ ਦਾ ਬਾੜਾ ਨਹੀਂ ਹੈਗਾ। ਕਿੱਡੀ ਚੌੜਾ ਸਿਸਟਮ ਆ ਦੇਖ ਲਓ ਤੁਸੀਂ ਹਨਾ, ਇਦੋਂ ਵੀ ਚੌੜੀ ਚੌੜੀ ਆਉਂਦੀ ਆ। ਤੇ ਜਿਹੜੇ ਗੱਟੇ ਭਰੀ ਜਾਂਦੇ ਆ, ਉਹ ਭੁੰਦੜ ਕਹਿੰਦੇ ਕਮਜ਼ੋਰ ਹੈਗਾ ਬੰਨ, ਉੱਥੇ ਲੈ ਕੇ ਜਾਣਗੇ। ਬਾਕੀ ਭੁੰਦੜ ਵਾਲਾ ਬੰਨ ਦਿਖਾਉਂਦੇ ਆ ਤੁਹਾਨੂੰ ਜਾ ਕੇ ਕਿਵੇਂ ਆ ਬੰਨ, ਕੀ ਸਿਸਟਮ ਆ ਹਨਾ। ਤੇ ਗਊਸ਼ਾਲਾ ਦੇ ਵਿੱਚ ਸੇਵਾ ਚੱਲੀ ਜਾਂਦੀ ਆ, ਬੰਦੇ ਬੁੜੀਆਂ ਲਾ ਰੱਖਿਆ ਲੇਬਰ ਉਹਨਾਂ ਨੇ, ਤੇ ਗੱਟੇ ਭਰ ਭਰ ਕੇ ਬੰਨਾਂ ਤੇ ਲਈ ਜਾਂਦੇ ਆ। ਬਾਕੀ ਪਰਮਾਤਮਾ ਭਲਾ ਕਰੇ ਹਨਾ ਸਭ ਦਾ, ਕਿਉਂਕਿ ਕਿਸੇ ਦਾ ਨੁਕਸਾਨ ਆਪਦਾ ਵੀ ਜਾਂ ਕਿਸੇ ਦਾ ਵੀ ਕਾਹਦੇ ਵਾਸਤੇ।
ਲਓ ਵੀ ਸੱਜਣੋ, ਫਿਰਨੀ ਤੇ ਖੜੇ ਸੀ ਸਰਦੂਲਗੜ੍ਹ ਵਾਲੀ ਤੇ, ਤੇ ਨਾਲੀ ਤੁਹਾਨੂੰ ਦਿਖਦੀ ਆ, ਆ ਗਈ, ਠੀਕ ਆ। ਤੇ ਇੱਥੋਂ ਪਾਣੀ ਮਿੱਤਰੋ ਇੱਧਰ ਆ ਗਿਆ ਟੁੱਟ ਕੇ, ਆ ਆ ਗਿਆ ਜਿੱਥੇ ਪਹਿਲਾਂ ਆਇਆ ਸੀ ਪਾਣੀ। ਇਹ ਫੁੱਲ ਭਰ ਜਾਂਦੀ ਹੁੰਦੀ ਆ ਹਨਾ। ਤੇ ਪਾਣੀ ਕਦੋਂ?
20 ਹੋ ਰਿਹਾ।
20 ਹੋ ਗਿਆ। ਆ ਪੁਲ ਜਿਹਾ ਜੇ ਹੁੰਦਾ ਤਾਂ ਡਾਫ ਫੇਰ ਲੱਗ ਜਾਂਦੀ ਹੈ ਨਾ। ਲੈ ਮਿੱਤਰੋ, ਪਾਣੀ ਬਹੁਤ ਜ਼ਿਆਦਾ ਵਧੀ ਜਾਂਦਾ ਗਾ, ਬਹੁਤ ਜ਼ਿਆਦਾ। ਜਿਹੜਾ ਕਹਿੰਦਾ ਸੀ ਨਾ ਖਤਰਾ ਨਹੀਂ ਹੈਗਾ, ਰਾਤ ਮੈਂ ਵੀਡੀਓ ਦੇਖੀ ਜਾਂਦਾ ਸੀ, ਇਹ ਖਤਰਾ ਨਹੀਂ ਹੈਗਾ 20 ਫੁੱਟ ਪਾਣੀ ਤੇ ਹੈਗਾ ਨਾ ਖਤਰਾ, ਪੂਰੇ ਹੀ ਖਤਰਾ। 20 ਫੁੱਟ ਪਾਣੀ ਥੋੜਾ ਥੋੜੀ ਹੁੰਦਾ ਯਾਰ। ਆ ਹੁਣ ਉਧਰ ਤੁਹਾਨੂੰ ਦਿਖਾਉਣੇ ਆ, ਉਧਰ ਹੀ ਜਾਂਦੇ ਆਪਾਂ, ਭੁੰਦੜ ਦੇ ਨੇੜੇ ਹੀ ਆਗੇ। ਤੇ ਆਹ ਹੁਣ ਪਹਿਲਾਂ ਵਾਲਾ ਪੁਲ ਸੀਗਾ, ਠੀਕ ਹੈ, ਲੱਕੜ ਦਾ ਬਣਿਆ ਹੋਇਆ ਸੀਗਾ, ਉਦੋਂ ਬਾਅਦ ਤਾਂ ਨਵਾਂ ਬਣਾਤਾ ਸੀ ਪਿਛਲੇ। ਇੱਥੇ 20 ਉਦੋਂ ਮੰਨ ਕੇ ਚੱਲ ਜਦੋਂ ਡਾਫ ਲੱਗ ਗਈ ਸੀ ਇੱਥੇ ਹਨਾ, ਇਹ ਪੁਲ ਮਜਬੂਰੀ ਕਰਕੇ ਤੋੜਨਾ ਪਿਆ, ਠੀਕ ਆ। ਤੇ ਉਦੋਂ ਮੰਨ ਕੇ ਚਲੋ ਵੀ ਇਹ 20 ਫੁੱਟ, 20 ਫੁੱਟ ਤੇ ਪੁਲ ਕਹਿ ਸਕਦੇ ਹਾਂ, ਕਿਉਂਕਿ ਹੁਣ 20 ਫੁੱਟ ਪਾਣੀ ਹੈਗਾ। ਤੇ ਹੁਣ ਆਹ ਦੇਖ ਲਓ, ਬਾਹਲਾ ਪਾਣੀ ਆ ਬਾਈ, ਤੁਹਾਨੂੰ ਪਤਾ ਨਹੀਂ ਵੀਡੀਓ 'ਚ ਘੱਟ ਲੱਗਦਾ ਹੋਊ। ਤੇ ਐਡੀ ਚੌੜਾ ਇਹ ਘੱਗਰ ਦਰਿਆ ਹੈਗਾ ਹਨਾ, ਪਾਣੀ 20 ਫੁੱਟ ਡੂੰਘਾ, ਪਾਣੀ 20 ਫੁੱਟ ਚੌੜਾ ਦਾ ਇਹ ਪਤਾ ਨਹੀਂ ਕਿੰਨਾ ਕੁ ਹੋਊਗਾ ਹਨਾ। ਆਹ ਲੈ, ਬੜਾ ਤੇਜ਼ ਪਾਣੀ ਆਈ ਜਾਂਦਾ, ਇਹ ਗੰਦ ਲੈ ਜਾਵੇ, ਪਤਾ ਘੱਟ ਲੱਗਦਾ ਇੱਧਰ ਦੀ, ਠੀਕ ਆ। ਉਹ ਪੁਲ ਤੇ ਤੁਹਾਨੂੰ ਵੀਡੀਓ ਪਾਈ ਸੀ ਆਪਾਂ, ਇਹ ਤੇ 20 ਫੁੱਟ ਪਾਣੀ ਹੋ ਗਿਆ ਘੱਗਰ ਦਰਿਆ ਦਾ, ਠੀਕ ਹੈ ਜੀ।
ਮਜ਼ਦੂਰੀ ਵੱਧੋ ਵੱਧ ਪਈ ਹੁਣ ਆਪਾਂ ਦੂਜੀ ਮਾਰਾਂਗੇ।
ਲੈ ਮਿੱਤਰੋ, 20 ਫੁੱਟ ਪਾਣੀ ਹੋ ਗਿਆ ਘੱਗਰ ਦਰਿਆ 'ਚ। ਤੇ ਆਪਾਂ ਸਰਦੂਲਗੜ੍ਹ ਖੜੇ ਸੀਗੇ ਨਾ ਘੱਗਰ ਦਰਿਆ ਤੇ, ਤੇ ਹੈ ਤਾਂ ਖਤਰੇ ਦੀ ਘੰਟੀ ਹੈ 20 ਫੁੱਟ ਪਾਣੀ। ਕਹਿੰਦੇ ਕੱਲ ਪਰਸੋਂ ਵੀਡੀਓ ਪਾਈ ਸੀ ਆਪਾਂ, 14 ਫੁੱਟ ਸੀ, ਕੱਲ ਵੀ 14 ਫੁੱਟ ਸੀ। ਇੱਕ ਰਾਤ 'ਚ 6 ਫੁੱਟ ਪਾਣੀ ਵੱਧ ਗਿਆ, 6 ਫੁੱਟ ਪਾਣੀ ਵੱਧ ਗਿਆ ਇੱਕ ਰਾਤ 'ਚ। ਜੇ 10 11 ਫੁੱਟ ਪਾਣੀ ਹੋਰ ਵੱਧ ਗਿਆ, ਠੀਕ ਹੈ, 11 ਫੁੱਟ ਪਾਣੀ ਹੋਰ ਵੱਧ ਗਿਆ, ਡਾਫ ਲੱਗਣ ਲੱਗ ਜੂ ਮਿੱਤਰੋ। ਉਹ ਵੱਡੇ ਪੁਲ ਤੇ ਜਿਹੜਾ ਪੁਲ ਬਣਿਆ ਹੋਇਆ, ਉਥੇ ਡਾਫ ਲੱਗਣ ਲੱਗ ਜੂ 11 ਫੁੱਟ ਤੇ। ਜੇ 11 ਫੁੱਟ ਪਾਣੀ ਹੋਰ ਵੱਧ ਗਿਆ ਤੇ 11 ਫੁੱਟ ਪਾਣੀ ਹੋਰ ਵੱਧ ਗਿਆ, ਕਿਉਂਕਿ ਡਾਫ ਲੱਗ ਗਈ ਜਦੋਂ ਉਹ ਵੱਡੇ ਪੁਲ ਦੀ, ਤਾਂ ਫਿਰ ਉਧਰ ਹੀ ਫੂਸ ਮੰਡੀ ਵਾਲਾ ਸਾਈਡ ਹੀ ਡੁਬਾਉਂਦਾ ਹੁੰਦਾ ਇਹ। ਪਿਛਲੇ ਗੇੜੇ ਵੀ ਉਹੀ ਡੁਬੋਈ ਸੀ। ਤੇ ਹੁਣ ਗੱਟੇ ਭਰੀ ਜਾਂਦੇ ਆ ਗਊਸ਼ਾਲਾ ਦੇ ਵਿੱਚ। ਤੇ ਕਹਿੰਦੇ ਜਿਹੜੇ ਆ ਭੁੰਦੜਾ ਨਾਲ ਹੀ ਪਿੰਡ, ਉਹ ਗੁਰਦੁਆਰਾ ਤੁਹਾਨੂੰ ਦਿੰਦਾ ਹੋਊਗਾ ਹਨਾ। ਇੱਥੇ ਕਹਿੰਦੇ ਬੰਨ ਤੇ ਲਾਉਣੇ ਆ, ਬੰਨ ਕਮਜ਼ੋਰ ਹੈਗਾ, ਉਹ ਵੀ ਦਿਖਾਉਂਦੇ ਆ ਤੁਹਾਨੂੰ। ਤੇ ਲਾਈਕ ਸ਼ੇਅਰ ਜ਼ਰੂਰ ਕਰ ਦਿਆ ਕਰੋ। ਜਿਹੜੇ ਚੈਨਲ ਨਾਲ ਜੁੜੇ ਹੋਏ ਆ ਭਰਾਵਾਂ ਦਾ ਬਹੁਤ ਬਹੁਤ ਧੰਨਵਾਦ, ਠੀਕ ਹੈ। ਵੀਡੀਓ ਸ਼ੇਅਰ ਕਰਨ ਦਾ ਹੱਕ ਬਣਦਾ ਤੁਹਾਨੂੰ। ਤੇ ਬਾਕੀ ਸਰਦੂਲਗੜ੍ਹ ਦੀ ਅਪਡੇਟ ਤੁਹਾਨੂੰ ਦਿਖਾਈ ਜਾਂਦੇ ਆ। ਧੰਨਵਾਦ ਜੀ। ਠੀਕ ਆ, 20 ਫੁੱਟ ਪਾਣੀ ਆ ਮਿੱਤਰੋ, ਤੇ ਚੌੜੀ ਇਹ ਬਹੁਤ ਜ਼ਿਆਦਾ ਆ ਹਨਾ। ਤੇ ਜਿਵੇਂ ਹੁਣ ਆਪਾਂ ਕਹਿ ਦਈਏ ਵੀ ਜੇ 11 ਫੁੱਟ ਪਾਣੀ ਹੋਰ, 10 ਫੁੱਟ ਹੀ ਪਾਣੀ ਹੋਰ ਆ ਗਿਆ, ਠੀਕ ਆ ਬਾਈ।
ਘੱਗਰ ਦਰਿਆ ਆਈ ਜਾਂਦਾ ਜਿਹੜਾ ਹਨਾ, ਭੁੰਦੜ ਦੇ ਪਾੜੀ ਦੇ ਨਾਲ ਨਾਲ। ਤੇ ਉਧਰੋਂ ਇਹ ਆਪਣੇ ਜ਼ਿਮੀਂਦਾਰਾਂ ਦੇ ਖੇਤ ਸੀਗਾ ਹਨਾ, ਇੱਧਰ ਤਾਂ ਪਾਣੀ ਵੜ ਗਿਆ ਸੀਗਾ। ਬਾਕੀ ਇਹਨੂੰ ਪੱਕਾ ਕਰੀ ਜਾਂਦੇ ਆ ਹਨਾ। ਸੰਗਤ ਬਹੁਤ ਲੱਗ ਰਹੀ ਆ, ਪਿੰਡਾਂ ਦੀ ਲੱਗ ਰਿਹਾ ਵਿਚਾਰੇ ਵੀ ਪਾਣੀ ਨੁਕਸਾਨ ਨਾ ਹੋਵੇ। ਇੰਨਾ ਸੋਹਣਾ ਝੋਨਾ ਖੜਾ ਹੈਗਾ ਹਨਾ। ਆਹ ਹਾਲ, ਲੋਕ ਤਾਂ ਸੇਫਟੀ ਕਰਦੇ ਆ ਵਿਚਾਰੇ ਆਪਦੀ। ਆਹ ਲਓ ਬਈ, ਟਾਹਲੀਆਂ ਟੂਲੀਆਂ ਜਿਹੀਆਂ ਪਾਣੀ ਨਾਲ ਥੱਲੇ ਦਾੜਦੇ ਨੇ ਵੱਜੀਆਂ। ਤੇ ਲੋਕਾਂ ਨੂੰ ਫਿਕਰ ਪਾਤਾ ਬਾਈ ਪਾਣੀ ਨੇ, ਜਿਹੜਾ ਰਾਤ 6 ਫੁੱਟ ਵਧਿਆ ਇਕੱਠਾ ਪਾਣੀ। ਪਹਿਲਾਂ ਲੋਕਾਂ ਨੂੰ ਕੋਈ ਨਹੀਂ ਸੀਗਾ, ਪਹਿਲਾਂ ਤਾਂ ਐਂ ਹੁੰਦਾ ਸੀਗਾ ਵੀ ਚੱਲ ਕੋਈ ਨਹੀਂ ਹਨਾ, ਘੱਟੋ ਘੱਟ ਵੀ ਆਪਾਂ ਕਹਿ ਦਈਏ 14 ਫੁੱਟ ਪਾਣੀ ਸੀਗਾ, ਵੀ ਚੱਲ ਕੋਈ ਨਹੀਂ, 14 ਫੁੱਟ ਪਾਣੀ ਤਾਂ ਝੱਲ ਲੈਂਦੀ ਹੈ ਨਾ, 15 ਵੀ ਝੱਲ ਲੈਂਦੀ ਹੈ, 20 ਵੀ ਝੱਲ ਲੈਂਦੀ ਹੈ ਨਾ। ਤੇ ਹੁਣ 21 ਫੁੱਟ ਪਾਣੀ ਬਈ ਰਾਤੋਂ ਰਾਤ ਵੱਧ, ਮੰਨ ਕੇ ਚਲੋ ਰਾਤੋਂ ਰਾਤ 6 ਫੁੱਟ ਪਾਣੀ ਵੱਧ ਗਿਆ ਤੇ 20 ਫੁੱਟ ਤੇ ਹੋ ਰਿਹਾ ਪਾਣੀ। ਤੇ ਹੁਣ ਲੋਕਾਂ ਦੇ ਮਨਾਂ 'ਚ ਡਰ ਪਾਤਾ ਬਈ, ਤੇ ਲੋਕ ਹੁਣ ਆਪਦੀ ਸੇਫਟੀ ਕਰਦੇ ਆ। ਇੰਨਾ ਸੋਹਣਾ ਝੋਨਾ, ਇੰਨੀ ਸੋਹਣੀ ਫਸਲ ਹਨਾ, ਪਹਿਲਾਂ ਵੀ ਖਰਾਬ ਹੁੰਦੀ ਹੁੰਦੀ ਬਚੀ ਇਹਨਾਂ ਦੀ, ਕਈਆਂ ਦੀ ਖਰਾਬ ਹੋ ਗਈ ਤੇ ਕਿਸਾਨ ਠੀਕ ਹੈ। ਤੇ ਬਾਕੀ ਬਈ ਜਿਹੜੇ ਬੰਦੇ ਦੇਖਦੇ ਆਪਣੇ ਚੈਨਲ ਨਾਲ ਜੁੜੇ ਆ, ਸ਼ੇਅਰ ਕਰ ਦਿਓ ਬਈ, ਧੰਨਵਾਦ ਸਾਰਿਆਂ ਦਾ। ਬਾਕੀ ਤੁਹਾਨੂੰ ਅਪਡੇਟ ਤੁਹਾਨੂੰ ਦਿਖਾਉਂਦੇ ਰਵਾਂਗੇ। ਮੇਰੇ ਪਿੰਡਾਂ ਦੀ ਇਹ ਅਪਡੇਟ ਹੈ, ਨੇੜੇ ਤੇੜੇ ਪਿੰਡ ਆ ਜਿਹੜੇ ਆਪਣੇ 15-20 ਕਿਲੋਮੀਟਰ ਦੇ ਵਿੱਚ, ਇਹ ਸਾਰੇ ਆਪਣੇ ਪਿੰਡ ਮਿੱਤਰ ਆ, ਸਾਰੇ ਭਰਾ ਆਪਣੇ ਹਨਾ। ਤੇ ਲਓ ਵੀ ਸੱਜਣੋ, ਗੇੜੇ ਖਾ ਖਾ ਕੇ ਜਾਂਦਾ ਪਾਣੀ, ਗੇੜੇ ਖਾ ਖਾ ਕੇ ਹਨਾ, ਘੁੰਮ ਘੁੰਮ ਕੇ ਪਾਣੀ ਇੱਧਰੋਂ ਆਉਂਦੀ ਐ, ਟੇਢੀ ਸ਼ੇਢੀ ਆਉਂਦੀ ਆ। ਤੇ ਇਹ ਨਾ ਮੈਨੂੰ ਬਾਈ ਕਹਿੰਦੇ ਉੱਥੇ ਵੀਡੀਓ ਬਣਾ ਕੇ ਆ। ਇੱਥੇ ਨਾ ਆਦੇ ਤਰੇੜਾਂ ਪਈਆਂ ਬਾਈ, ਜਿੱਥੇ ਗੱਟੇ ਪਏ ਆ ਨਾ, ਆਦੇ ਪਾਣੀ ਠੀਕ ਹੈ। ਤੇ ਹੁਣ ਗੱਟੇ ਭਰ ਭਰ ਕੇ ਲਾਈ ਜਾਂਦੇ ਆ ਬਾਈ ਹੋਰੇ। ਤੇ ਆਹ ਦੇਖ, ਮਿੱਟੀ ਦੇ ਗੱਟੇ ਭਰ ਭਰ ਕੇ ਲਾਈ ਜਾਂਦੇ ਆ। ਤੇ ਉਹੀ ਆ ਜਿਹੜੇ ਆਪਾਂ ਨੂੰ ਉੱਥੇ ਮਿਲੇ ਸੀ। ਤੇ ਕਿਵੇਂ ਗੇੜੇ ਖਾ ਖਾ ਕੇ। ਇਹ ਘੱਗਰ ਦਰਿਆ ਦੀ ਅਪਡੇਟ ਹੈ ਜੀ, 20 ਫੁੱਟ ਪਾਣੀ ਹੋ ਗਿਆ ਤੇ ਲੋਕਾਂ ਨੂੰ ਡਰਾ ਤਾ ਇਹਨੇ ਵੀ 6 ਫੁੱਟ ਪਾਣੀ ਨੇ ਇੱਕੇ ਦਮ ਜਿਹੜਾ ਰਾਤ 6 ਫੁੱਟ ਪਾਣੀ ਆਇਆ, ਉਹਨੇ ਲੋਕਾਂ ਨੂੰ ਡਰਾ ਰੱਖਿਆ ਬਈ। ਡਰਾਈ ਆ ਬਈ। ਹੁਣ ਪੁੱਤਾਂ ਵਾਂਗੂ ਫਸਲਾਂ ਪਾਲੀਆਂ ਹੁੰਦੀਆਂ ਹਨਾ, ਕਿੱਡੇ ਸੋਹਣੇ ਝੋਨੇ ਵਾਲੇ ਦੇਖ ਲਓ ਹਨਾ। ਤੇ ਜੇ ਨਾ ਜਾਣੇ ਰੱਬ ਨਾ ਕਰੇ ਇਹ ਟੁੱਟਦਾ ਹਨਾ, ਤਾਂ ਕਿੱਡਾ ਨੁਕਸਾਨ ਹੋਊਗਾ ਬਾਈ ਹਨਾ। ਨੁਕਸਾਨ ਤਾਂ ਇਹਨਾਂ ਤੋਂ ਪਹਿਲਾਂ ਵਾਲਾ ਨਹੀਂ ਝੱਲਿਆ ਗਾ ਬਾਈ, ਹਰੇਕ ਦੇ ਸਿਰ ਕਰਜ਼ਾ ਹਨਾ। ਜਿਹੜਾ ਹੁਣ ਨਾਲੀ ਦੀ ਚਪੇਟ 'ਚ ਪਹਿਲਾਂ ਆ ਗਈਆਂ ਫਸਲਾਂ, ਲੋਕ ਕੋਈ 20 ਕਿੱਲੇ ਲਈ ਬੈਠਾ, ਕੋਈ 30 ਕਿੱਲੇ ਠੇਕੇ ਤੇ ਲਈ ਬੈਠਾ ਬਾਈ, ਕਿੱਥੇ ਪੂਰਾ ਆਉਂਦਾ ਹਨਾ। ਆਹ ਦੇਖੋ ਬਾਈ, ਆ ਹੁਣ ਆਹ ਕੰਮ ਹੋ ਰਿਹਾ ਬਾਈ ਇੱਥੇ, ਤੇ ਪਾਣੀ ਤਰੇੜਾਂ ਪੈ ਰਹੀਆਂ ਬਾਈ, ਤਰੇੜਾਂ। ਆਹ ਦੇਖ ਲਓ, ਆਹ ਲੈ, ਆਹ ਤੁਹਾਡੇ ਸਾਹਮਣੇ ਆ ਬਾਈ। ਇੱਥੇ ਜੇ ਮੋਟਰਸਾਈਕਲ ਕਰਾਂਗੇ ਸਿੱਧਾ, ਮੋਟਰਸਾਈਕਲ ਵਿੱਚ ਜਾਊ ਇਹਦੇ।
ਉਹ ਟਰਾਲੀ ਨੂੰ ਉਹਨਾਂ ਦੀ ਸੀਗਾ ਬੰਨ ਕੇ ਕਿੰਨਾ ਡਿੱਗ ਪਿਆ।
ਆਹਾ, ਆ ਜਿੱਥੇ ਉਹ ਮਿੱਟੀ ਪਈ ਪਈ ਆ।
ਹਾਂ ਤੇ।
ਲੈ ਮਿੱਤਰੋ, ਉਧਰ ਡਿੱਗੀ ਜਾਂਦੇ ਬੰਨੇ। ਕਿਹੜੀ ਸਾਈਡ ਆ ਗਈ? ਪਰਲੀ ਸਾਈਡ?
ਰੋੜਕੀ।
ਰੋੜਕੀ। ਇੱਥੋਂ ਹੀ ਪਹਿਲਾਂ ਟੁੱਟਿਆ ਸੀ? ਪਹਿਲਾਂ ਕਿਹੜੀ ਸਾਈਡ ਟੁੱਟਿਆ? ਉਹ ਪਰਲੀ ਸਾਈਡ ਟੁੱਟਿਆ ਸੀ ਪਹਿਲਾਂ, ਹਨਾ, ਭੁੰਦੜ ਦੇ ਸਾਹਮਣੇ। ਤੇ ਹੁਣ ਬੰਨ ਤੇ ਫਿਰਦੇ ਆ ਮਿੱਤਰੋ ਲੋਕ, ਕਹਿੰਦੇ ਖਤਰਾ ਹੀ ਹੈ ਨਹੀਂ ਇੱਥੇ।
ਆਹ ਡਿੱਗੀ ਜਾਂਦੇ।
ਹੈਂ?
ਡਿੱਗੀ ਜਾਂਦੇ।
ਹੈਗਾ ਨਾ ਖਤਰਾ ਬਈ ਪੂਰਾ ਇੱਥੇ? ਲੈ ਵੀ ਮਿੱਤਰੋ, ਮੈਂ ਰਾਤ ਵੀਡੀਓ ਦੇਖੀ ਸੀ, ਕਹਿੰਦੇ ਇੱਥੇ ਖਤਰਾ ਹੈ ਨਹੀਂ ਤੇ ਕਹਿੰਦੇ ਸੀਗੇ ਵੀਡੀਓ ਪਾ ਕੇ ਕੋਈ। ਤੇ ਆਹ ਡਿੱਗੀ ਜਾਂਦੇ ਆ ਤੇ JCB ਵੀ ਮੰਗਾ ਰੱਖੀ ਇਹਨਾਂ ਨੇ, ਲਾਈ ਹੋਣੀ।
ਉਹ ਖੜੀ ਆ।
ਤੇ ਇੱਕ ਉਹ ਪਰਲੀ ਸਾਈਡ ਖੜੀ ਆ ਉਧਰ ਦਰਖਤਾਂ ਦੇ ਵਿੱਚ, ਤੇ ਟਰੈਕਟਰ ਲਾ ਰੱਖਿਆ। ਤੇ ਆਹ ਦੇਖੋ ਤੁਹਾਡੇ ਸਾਹਮਣੇ ਆਹ ਚੀਜ਼ਾਂ, ਇਹ ਡਿੱਗੀ ਜਾਂਦੀਆਂ। ਤੇ 20 ਫੁੱਟ ਪਾਣੀ ਆ, 20 ਫੁੱਟ ਤੇ ਡਿੱਗੀ ਜਾਂਦੀਆਂ, 2-3 ਫੁੱਟ ਹੋਰ ਹੋ ਗਿਆ ਪਾਣੀ ਤਾਂ ਇਹ ਉਹ ਸਾਰੀ ਚੱਕੀ ਜਾਊ।
ਦੇ ਪਰਲੇ ਬੰਨ ਤੇ ਤੇੜਾਂ ਆ ਰਹੀਆਂ ਸਾਰੀਆਂ। ਤੇੜ
ਕਿਹੜੇ? ਹਾਂ, ਉਹ ਸਾਰੇ ਤਰੇੜ ਛੱਡ ਗਏ ਬਈ। ਉਧਰ ਵੀ ਆਹ ਦੇਖੋ, ਆਹ ਸਾਰੀਆਂ ਤਰੇੜਾਂ ਛੱਡ ਗਏ। ਲੈ ਦੇਖ ਲਓ। ਇਹ ਰੋੜਕੀ ਵਾਲਾ ਬੰਨ ਆ ਵੱਜਦਾ, ਇਹ ਰੋੜਕੀ ਆ ਇਧਰਲੀ ਸਾਈਡ, ਸੌਰੀ, ਇੱਧਰ ਭੁੰਦੜ ਆਪਾਂ ਟੱਪੇ। ਤੇ ਹੁਣ ਲੋਕਾਂ ਦੇ ਔਖਾ ਹੋ ਰਿਹਾ ਕੰਮ, ਕਹਿੰਦੇ ਸਿਰੇ ਤੇ ਨਾ ਤੁਰੋ, ਪਰਲੀ ਸਾਈਡ ਤੁਰੋ, ਕਹਿੰਦੇ, ਕਹੀ ਜਾਂਦੇ ਆ। ਇੱਧਰ ਪਾਣੀ ਵੀ ਉਧਰਲੀ ਸਾਈਡ ਹੀ ਤੁਰਦਾ ਜ਼ਿਆਦੇ, ਉਧਰ ਵੱਜਦਾ ਜਾ ਕੇ ਜੇ ਘੁੰਮਦਾ ਪਾਣੀ, ਕਿਉਂਕਿ ਜਦੋਂ ਮੋੜ ਮੁੜਦਾ ਪਾਣੀ, ਉਹ ਜਮਾਂ ਸਿਰੇ ਤੇ ਜਾ ਕੇ ਘੁੰਮ ਵੱਜਦਾ ਪਾਣੀ, ਉਹਦਾ ਚੱਕਰ ਆ। ਡਿੱਗੂ ਇਹ ਵੀ। ਆਹ ਡਿੱਗੀ ਜਾਂਦਾ ਮਿੱਤਰੋ, ਪਹਿਲਾਂ ਦੇਖੋ ਕਿੱਥੋਂ ਤੱਕ ਡਿੱਗਿਆ ਇਹ, ਉਹ ਵੀ ਡਿੱਗ ਪਿਆ ਉਧਰ। ਇੱਕ ਮਿੰਟ, ਆ ਸੀ ਤੇ ਆਹ ਵੀ ਡਿੱਗੀ ਜਾਂਦਾ। ਆਹ ਜਿਹਦੀ ਮਿੱਟੀ ਪਈ ਆ ਉੱਤੇ ਟਰਾਲੀ, ਦੋ ਟਰਾਲੀਆਂ, ਇਹਦੇ ਥੱਲੇ ਪਾਣੀ ਵੜੀ ਜਾਂਦਾ ਹੁਣ ਤੇ ਡਿੱਗੂ ਇਹ ਵੀ। ਤੇ ਜੇ ਮਾੜਾ ਜਿਹਾ ਹੋ ਗਿਆ ਫਿਰ ਛੇਤੀ ਸੰਭਲਣਾ ਨਹੀਂ। ਮੈਂ ਤੁਹਾਨੂੰ ਇੱਕ ਗੱਲ ਦੱਸਤੀ, ਪਰਲੀ ਸਾਈਡ ਮਿੱਟ ਮੁੱਟ ਲਾ ਕੇ ਜਾਂ ਇੱਥੇ ਗੱਟੇ ਗੁੱਟੇ ਸਿੱਟੇ ਜਾਣ, ਫਿਰ ਤਾਂ ਬਚਤ ਹੈ, ਤੇ ਨਹੀਂ ਔਖਾ ਕੰਮ ਬਈ ਰੋੜਕੀ ਰੋਡ ਵਾਲਿਆਂ ਦਾ।
ਗੱਟੇ ਪਰਲੇ ਪਾਸੇ ਲੱਗਣ ਫੇਰ ਲੋਟ।
ਹਾਂ।
ਉਰਲੇ ਪਾਸੇ ਗੱਟੇ ਕੀ ਕਰਨੇ?
ਉਰਲੇ ਪਾਸੇ ਵੀ ਜਾਲ ਬਣਾ ਕੇ, ਜਿਵੇਂ ਉਹ ਪਈ ਨਹੀਂ ਆਂਦੀ ਕਿ ਘਾਰੇ 'ਚ ਪਈ ਜਾਂਦਾ ਉਹਦੇ ਪਾਣੀ, ਉੱਥੇ ਜਾਲ ਬਣਾ ਕੇ ਵਿੱਚ ਸਿੱਟਣ, ਫੇਰ ਬਚਤ ਰਹੂਗੀ। ਜਿਵੇਂ ਇੱਥੇ ਤੁਹਾਡੇ ਪਿੰਡ ਸਿੱਟੇ ਸੀ ਪਿਛਲੇ ਗੇੜੇ ਆਪਾਂ।
ਖਤਰੇ ਵਾਲੀ ਘੰਟੀ ਤਾਂ ਮਿੱਤਰੋ ਪੂਰੀ ਲੱਗੀ ਜਾਂਦੀ ਆ। ਰੱਬ ਨਾ ਕਰੇ ਪਰ ਇਹ ਚੀਜ਼ਾਂ ਹੋਣ ਹਨਾ, ਕਿਉਂਕਿ ਕਿਸੇ ਦੇ ਨੁਕਸਾਨ ਹੋਵੇ ਕੋਈ ਨਹੀਂ ਚਾਹੁੰਦਾ ਹੁੰਦਾ, ਪਰ ਪਿੱਛੋਂ ਪਾਣੀ ਬਹੁਤ ਜ਼ਿਆਦਾ ਆਈ ਜਾਂਦਾ ਬਾਈ।
ਪਿੱਛੇ ਪਾਣੀ ਵੱਤ ਦੱਸ ਹੁੰਦੇ ਆ। ਪਾਣੀ ਬੱਬਲ ਬੱਬਲ ਉੱਥੇ ਬਾਹਲੀ ਚੜ ਗਈ ਪੂਰੀ।
ਹੁਣ ਵੀ ਹੋਰ ਤਾਂ ਨਹੀਂ ਛੱਡਿਆ ਪਾਣੀ?
ਹੂੰ।
6 ਫੁੱਟ ਤਾਂ ਰਾਤ ਵੱਧ ਗਿਆ।
ਨਾ, ਬਾਹਲਾ ਹੁਣ ਤੋਂ ਬਾਹਰ ਬਾਲ ਚੜ ਗਿਆ ਤਾਂ।
ਬਾਈ ਕਹਿੰਦਾ ਹੋਰ ਵੀ ਚੜ ਗਈ ਕਹਿੰਦਾ। ਤੇ ਜੇ 11 ਫੁੱਟ ਮਿੱਤਰੋ ਹੋਰ ਚੜ ਗਈ, ਸਿੱਧੀ ਸਰਦੂਲਗੜ੍ਹ ਵਾਲੇ ਪੁਲ ਆ ਜਿਹੜਾ ਉਹਦੇ ਢਾਹ ਲੱਗੂਗੀ ਤੇ ਫਿਰ ਨਾਲ ਹੀ ਪਿੱਛੇ ਟੁੱਟੂਗੀ। ਤੇ ਜੇ 5-7 ਫੁੱਟ ਹੋਰ ਚੜ ਗਈ ਫਿਰ ਇੱਧਰ ਪਈ ਖਤਰਾ ਹੀ ਖਤਰਾ ਗਾ, ਪੂਰਾ ਖਤਰਾ ਗਾ। ਰੋੜਕੀ ਰੋਡ ਕੰਨੀ ਆ ਤੇ ਇਹਦੀ ਕੰਨੀ, ਠੀਕ ਹੈ। ਜਮਾਂ ਤੁਹਾਡੇ ਸਾਹਮਣੇ ਆ, ਦਿਖਾ ਰਹੇ ਆ ਵੀ ਆ ਇੱਥੇ ਢਿੱਗਾਂ ਡਿੱਗੀ ਜਾਂਦੀਆਂ ਹੈਗੀਆਂ। ਆ ਦੇਖੋ ਹਜੇ ਪਾਣੀ ਇੱਥੇ ਜੇ ਆਪਾਂ 5-7 ਮਿੰਟ ਹੋਰ ਖੜੇ ਰਹੇ ਡਿੱਗੂ ਇੱਥੋਂ ਹੋਰ ਵੀ ਸਾਹਮਣੇ ਵੀਡੀਓ ਦੇ ਉਧਰੋਂ ਵੀ ਡਿੱਗ ਪਈ ਆ। ਦੇਖੋ ਉਹ ਡਿੱਗ ਪਈ ਸੀ ਨਾ,
ਹੂੰ ਹੂੰ, ਥੱਲੇ ਡਿੱਗੀ ਜਾਂਦੀ ਆ।
ਥੱਲਿਓਂ ਡਿੱਗੀ ਆ। ਪਾਣੀ ਵੜੀ ਜਾਂਦਾ ਬਈ ਥੱਲੇ, ਉਹ ਦੇਖ ਕਿੰਨੀ ਦਾ।
ਹੂੰ, ਸਾਰਾ ਇੱਕਦਮ ਆਊ ਥੱਲੇ ਮੈਂ।
ਹਾਂ, ਉਹ ਐ ਨਹੀਂ ਪਤਾ ਪੈਂਦਾ ਸਾਰੀ ਲੈ ਕੇ ਆ ਜੀ ਟਰੈਕਟਰ ਉੱਤੇ ਟਰਾਲੀਆਂ ਫਿਰਦੇ ਆ, ਕਿਉਂਕਿ ਥੱਲੇ ਦੀ ਪਈ ਜਾਂਦੀ ਐ ਢਾਲ, ਉਹਨਾਂ ਨੂੰ ਪਤਾ ਨਹੀਂ ਲੱਗਦਾ ਉਹ ਖੜੇ ਆ ਜਿਹੜੇ।
ਹਾਂ, ਸਾਰੇ ਥੱਲੇ ਆਊ। ਹੂੰ। ਇਹਨਾਂ ਨੂੰ ਨਹੀਂ ਪਤਾ।
ਹਾਂ, ਬੋਲ ਮਾਰ ਕੇ ਕਹੇਂਗਾ ਕਿ
ਹੂੰ।
ਬੋਲ ਮਾਰ ਕੇ ਕਹੀਏ
ਕਹਿ ਤਾਂ ਸੀ ਨਾ ਉਧਰ ਖੜੀ ਆ।
ਕੀ ਕਹਿੰਦੇ?
ਕਹਿ ਪਰਾਂ ਹੋਏ, ਫਿਰ ਇੱਧਰ ਆ ਗਏ।
ਓ ਬਾਈ ਸੁਣਦਾ ਨਹੀਂ ਕਿਤੇ ਉਧਰ ਕੋਈ ਆ ਜੇ ਭਾਵੇਂ ਦਾ ਯਾਰ ਹੋਰ
ਹੂੰ। ਉਹ ਡਿੱਗੀ ਜਾਂਦੇ ਥੱਲੋਂ, ਵਿੱਚ ਹੀ ਵੜੀ ਜਾਂਦਾ ਪਾਣੀ।
ਥੱਲਿਓਂ ਡਿੱਗੀ ਜਾਂਦੀ ਹੈ ਨਾ।
ਉਹ ਟਰੈਕਟਰ ਮਿਸ਼ਾ ਟੱਪਦਾ ਉਹਦੇ ਪਰਲੇ ਪਾਸੇ ਉੱਥੇ।
ਹੈਂ,
ਟਰੈਕਟਰ ਮਿਸ਼ਾ ਟੱਪਦਾ ਉਹ, ਵੱਡਾ ਲਿਆ ਨਹੀਂ ਉੱਧਰ।
ਹਾਂ
ਕੱਲਾ ਟਰੈਕਟਰ ਮਿਸ਼ਾ ਟੱਪਦਾ।
ਅੱਛਾ,
ਹਾਂ, ਸਾਰਾ ਡਿੱਗੂ ਸਾਰੀ ਜਮਾ ਕਰਦਾ ਯਾਰ।
ਉਧਰ ਟੱਪ ਜੂ ਟਰੈਕਟਰ।
ਹਾਂ, ਕੱਲਾ ਟਰੈਕਟਰ ਟੱਪਦਾ ਹੀ।
ਅੱਛਾ ਅੱਛਾ ਅੱਛਾ, ਇੰਨਾ ਕੀ ਥਾਂ ਉਧਰ?
ਇੰਨਾ ਥਾਂ ਹੀ ਹੈ, ਬਾਹਲਾ ਥੋੜਾ ਥਾਂ ਨਹੀਂ। ਹਾਂ ਹਾਂ, ਥੋੜਾ ਹੀ ਹੈ।
ਫਿਰ ਤਾਂ ਥੋੜਾ ਹੀ ਆ ਯਾਰ,
ਕੱਲਾ ਟਰੈਕਟਰ ਟੱਪਦਾ।
ਫਿਰ ਤਾਂ 10 ਕੁ ਫੁੱਟ ਹੀ ਆ।
ਹੂੰ।
10 ਫੁੱਟ, ਹਾਂ 10 ਫੁੱਟ 11 ਫੁੱਟ ਹੀ ਹੋਣਾ, 10 ਫੁੱਟ ਹੀ ਲਾ ਲਾ।
ਐਂ ਤਾਂ ਡੱਕਾ ਇੱਥੇ ਕੱਟਦਾ।
ਕਦੋਂ? ਅੱਛਾ ਅੱਜ
ਘੰਟਾ ਘੰਟਾ ਹੋਇਆ, ਇੰਨਾ ਚੜ ਗਿਆ
ਲੈ ਬਾਈ ਕਹਿੰਦਾ ਬਾਈ ਕਿੱਥੇ ਸੀਗਾ ਪਾਣੀ ਬਾਈ?
ਪਾਣੀ ਆ ਇੱਥੇ ਸੀ, ਇੱਥੇ ਆ ਇੰਨਾ ਚੜ ਗਿਆ ਮੈਂ ਇਸ ਦਾ।
ਕਹਿੰਦਾ ਇੱਥੇ ਸੀਗਾ ਕਹਿੰਦਾ ਪਾਣੀ ਬਾਈ। ਤੇ ਕਹਿੰਦਾ ਘੰਟੇ 'ਚ ਬਾਈ ਕਹਿੰਦਾ ਬਾਈ ਨੇ ਡੱਕਾ ਲਾ ਰੱਖਿਆ ਇੱਥੇ।
ਉਹ ਤਾਂ ਹੀ ਡੁੱਬ ਗਿਆ ਡੱਕਾ ਇਹ ਪਾਣੀ ਚ ਆ ਗਿਆ।
ਆਹ ਦੇਖ, ਆਹ ਡੱਕਾ ਲਾ ਰੱਖਿਆ ਤੇ ਆਹ ਵੀ ਡੁੱਬ ਗਿਆ। ਬਾਈ ਕਹਿੰਦਾ ਘੰਟੇ ਦੇ ਵਿੱਚ ਇੰਨਾ ਪਾਣੀ ਵੱਧ ਗਿਆ ਨਾ ਬਾਈ।
ਹੂੰ।
ਦੇਖ ਲਓ ਮਿੱਤਰੋ, ਪਾਣੀ ਵਧੀ ਜਾਂਦਾਗਾ ਤੇ ਬਾਕੀ ਲੈਵਲ ਤੇ ਜਾ ਕੇ ਪਤਾ ਲੱਗ ਹੀ ਜਾਂਦਾ ਹੁੰਦਾ। ਤੇ ਘੰਟੇ 'ਚ ਬਾਈ ਇੱਥੇ ਨਾ ਪਸ਼ੂ ਚਾਰਦਾ ਫਿਰਦਾ, ਭੇਡਾਂ ਚਾਰਦਾ, ਬੱਕਰੀਆਂ। ਤੇ ਬਾਈ ਕਹਿੰਦਾ ਪਾਣੀ ਇੱਥੇ ਸੀਗਾ ਤੇ ਇੱਥੇ ਆ ਗਿਆ ਪੱਤਣ ਤੇ, ਠੀਕ ਹੈ। ਇਹ ਘੱਗਰ ਦਰਿਆ ਹੈਗਾ ਮਿੱਤਰੋ, ਬੜਾ ਚੌੜਾ ਹੈ ਵੀ। ਤੇ ਪਾਣੀ 20 ਫੁੱਟ ਪਾਣੀ ਹੋ ਰਿਹਾ ਇਹਦੇ ਵਿੱਚ। ਦੋ ਜੇਸੀਬੀਆਂ ਲੱਗੀਆਂ ਰੋੜਕੀ ਰੋਡ ਕੰਨੀ। ਤੇ ਇੱਧਰ ਨਾ ਆਹ ਦੇਖੋ ਖਤਰੇ ਵਾਲੀ ਘੰਟੀ ਆ ਪੂਰੀ।
ਬਾਈ ਤਾਂ ਆਮ ਚੂਰਨ ਖਾਈ ਜਾਂਦਾ ਸੀ ਇੱਥੇ ਬੈਠਾ।
ਉਹ ਖਾਂਦਾ ਸੀ ਜਵਾਕ ਜਿਹਾ।
ਆ ਲੈ ਮਿੱਤਰੋ, ਆ ਢਿੱਗਾਂ ਡਿੱਗੀ ਜਾਂਦੀਆਂ ਤੇ ਹੈ ਕੰਮ ਔਖਾ ਹੀ ਆ ਬਾਈ। ਨਸ਼ਾ ਪਤਾ ਤੈਨੂੰ ਪਤਾ ਲੱਗਦਾ ਕੀ ਹੋਈ ਜਾਂਦਾ, ਕੀ ਨਹੀਂ ਹੋਈ ਜਾਂਦਾ? ਹੋਰ ਜੀ। ਡੱਕਿਆ ਉਹੀ ਮਰੀ ਜਾਂਦਾ। ਉੱਥੇ ਜਾ ਕੇ ਪੁੱਛ ਦੇ ਕੇ ਉੱਥੇ। ਲੈ ਵੀ ਮਿੱਤਰੋ, ਹਲੇ ਆਪਾਂ ਨੂੰ ਨਾ ਘੰਟਾ ਵੀ ਨਹੀਂ ਹੋਇਆ ਹਨਾ ਵੀ ਆਪਾਂ ਆ ਕੇ ਵੀਡੀਓ ਪਾਈ ਸੀਗੀ, ਉਹ ਵਿੱਚ ਹੀ ਜੋੜ ਦੂੰਗਾ। ਪੂਰੇ 20 ਫੁੱਟ ਪਾਣੀ ਹੋ ਗਿਆ ਬਾਈ, ਠੀਕ ਆ। ਪਹਿਲਾਂ ਇੰਚ 1.5 ਇੰਚ ਘੱਟ ਸੀਗਾ, ਘੰਟੇ ਦੇ ਵਿੱਚ 1.5 ਇੰਚ ਹੋਰ ਪਾਣੀ ਵੱਧ ਗਿਆ ਤੇ ਰਾਤ ਤਾਂ 6 ਫੁੱਟ ਵਧਿਆ ਹੀ ਵਧਿਆ ਜਿਹੜਾ ਵਧਿਆ ਆ। ਇਹ ਆ ਘੱਗਰ ਦਰਿਆ ਦੀ ਅਪਡੇਟ। ਬਾਕੀ ਲੋਕ ਖੜੇ ਆ ਤੇ ਹੁਣ ਦੇਖਦੇ ਆ ਕੀ ਬਣਦਾ ਕੀ ਨਹੀਂ ਬਣਦਾ। ਰੋੜਕੀ ਰੋਡ ਤਾਂ ਤੁਸੀਂ ਦੇਖੀ ਆ ਕੀ ਹਾਲ ਆ। ਇੰਚ 1.5 ਇੰਚ ਐ ਵਧੀਆ ਨਾ ਘੰਟੇ ਘੰਟੇ ਬਾਅਦ। ਠੀਕ ਆ, ਕੰਮ ਜੋਰਾਂ ਤੇ ਚੱਲੀ ਜਾਂਦਾ, ਗੱਟੇ ਭਰ ਭਰ ਕੇ ਲਈ ਜਾਂਦੇ ਆ, ਪੂਰਾ ਕੰਮ ਚੱਲੀ ਜਾਂਦਾ ਬਾਈ। ਠੀਕ ਆ, ਪੂਰੀ ਖਿੱਚ ਖਚਾ ਹੋਈ ਪਈ ਆ। ਕਿਵੇਂ ਹੋ?
ਵਧੀਆ।
ਕੀ ਕਹਿੰਦੀ ਆ ਘੱਗਰ ਦਰਿਆ ਆਪਣਾ?
ਵੀਡੀਓ ਬਣਾਉਣਾ ਵੀਰੇ।
ਹਾਂ ਬਾਬਾ ਜੀ, ਕੀ ਕਹਿੰਦਾ ਮੈਂ ਕਿਹਾ ਘੱਗਰ ਦਰਿਆ ਆਪਣਾ?
ਦੇਖੋ, ਤੁਹਾਨੂੰ ਹੀ ਪਤਾ ਹੈ ਬਿੱਲਿਆ, ਪਿੱਛੇ ਤਾਂ ਅੱਜ ਪਾਣੀ ਤਾਂ ਸਲੋ ਲੱਗਦਾ ਹੈ।
ਅੱਛਾ ਜੀ।
ਹਾਂ, ਬਾਕੀ ਥੋੜਾ
ਕੱਲ ਪਾਣੀ ਕਿਆ ਘੱਟ ਨਾ, ਕੱਲ ਨਾਲੋਂ ਘੱਟ ਆ ਕਿ ਵੱਧ ਆ ਜੀ?
ਵਧਿਆ ਪਾਣੀ ਤਾਂ ਵਧਿਆ, ਪਾਣੀ ਦੀ ਸਪੀਡ ਨਹੀਂ।
ਸਪੀਡ ਨਹੀਂ, ਠੀਕ ਆ ਬਾਈ। ਪਾਣੀ 6 ਫੁੱਟ ਵੱਧ ਗਿਆ ਬਾਬਾ ਜੀ ਕੱਲ ਨਾਲੋਂ।
ਹਾਂ, ਕਿੰਨਾ ਹੋ ਗਿਆ ਪੁਲ ਤੇ?
20 ਫੁੱਟ ਹੋ ਗਿਆ ਜੀ।
ਪੂਰਾ?
ਹਾਂਜੀ, ਤੇ ਜੇ 9 ਫੁੱਟ ਹੋਰ ਵੱਧ ਗਿਆ ਜੀ, ਢੋਅ ਲੱਗਣ ਲੱਗ ਜੂਗੀ ਪੁਲ ਨੂੰ।
ਠੀਕ ਹੈ।
ਫਿਰ ਕੰਮ ਖਤਰਾ।
9 ਫੁੱਟ ਤੇ ਤਾਂ ਰਹਿਣੇ ਹੀ ਨਹੀਂ, ਫਿਰ ਬੰਨੇ ਹੀ ਨਹੀਂ ਰਹਿਣੇ।
ਹਾਂ, ਫਿਰ ਬਾਬਾ ਬੰਨ ਨਹੀਂ ਰਹਿਣੇ।
ਹਾਂ।
ਤੇ ਜੇ 6 ਫੁੱਟ ਵੀ ਵੱਧਦਾ ਬਾਬਾ, ਫਿਰ ਵੀ ਖਤਰਾ ਇੱਧਰ।
ਹਾਂ।
ਅੱਜ ਹੀ।
ਪਿੱਛੋਂ
ਕਿਉਂਕਿ ਬਾਬਾ ਉਧਰ ਉਹ ਰੋੜਕੀ ਰੋਡ ਵਾਲਾ ਬੰਨ ਆ ਜਿਹੜਾ, ਉਹ ਸਾਰਾ ਖੁਰ ਗਿਆ।
ਖੁਰ ਗਿਆ, ਜਿੱਥੋਂ ਪਹਿਲਾਂ ਟੁੱਟੀ ਸੀ ਉੱਥੋਂ ਖੁਰ ਗਿਆ।
ਉੱਥੋਂ ਖੁਰ ਗਿਆ, ਉਹ ਢੱਗਾਂ ਡਿੱਗ ਪਈਆਂ ਬਾਬਾ, ਜਿਹੜੀਆਂ ਟਾਹਲੀਆਂ ਹੋਈਆਂ ਸੀ ਉਹ ਵੀ ਵਿੱਚ ਡਿੱਗ ਪਈਆਂ।
ਤੁਹਾਡੀ ਕੀ ਸੰਭਾਵਨਾ ਮਗਰੋਂ, ਕਿਵੇਂ ਦੱਸਦੇ ਆ?
ਮਗਰੋਂ ਤਾਂ ਬਾਬਾ ਵਧੂਗਾ ਪਾਣੀ।
ਅੱਛਾ।
ਪਰ ਹੁਣ ਦੇਖੋ ਕੀ ਬਣਦਾ ਅੱਗੇ, ਕਿਸੇ ਹੋਰ ਪਾਸੇ ਛੱਡਦੇ ਆ ਜਾਂ ਕੀ ਕਰਦੇ ਆ। ਬਾਕੀ ਤਾਂ ਇਹਨਾਂ ਦਾ ਕੰਮ ਆ।
ਜੇ ਸਤਲੁਜ ਚ ਹੈ ਪਾਣੀ।
ਹਾਂ, ਉਹ ਬਾਬਾ ਹੁਣ ਤੁਸੀਂ ਐਂ ਦੇਖ ਲਓ, ਪਾਣੀ ਹੁਣ ਵਧੀ ਜਾਂਦਾ 6 ਫੁੱਟ ਬਾਬਾ, ਪਾਣੀ ਕੋਈ ਮਾੜੀ ਮੋਟੀ ਗੱਲ ਨਹੀਂ, ਰਾਤ 'ਚ 6 ਫੁੱਟ ਪਾਣੀ ਵਧਣਾ ਬਹੁਤ ਜ਼ਿਆਦਾ ਹੋ ਜਾਂਦਾ।
ਬਹੁਤ ਜ਼ਿਆਦਾ।
ਤੇ ਆਪਣੇ ਕਨੀ ਤਾਂ ਵੀ ਚੱਲ ਆਹ ਲੱਗਿਆ ਹੋਇਆ ਠੀਕ ਆ ਵੀ ਆ ਤਰੇੜਾਂ ਤਰੂੜਾਂ ਜਿਹੀਆਂ ਆ ਰਹੀਆਂ, ਤੇ ਉਧਰ ਤਾਂ ਬਾਬਾ ਜਿਹੜਾ ਉਧਰ ਪਹਿਲਾਂ ਟੁੱਟਿਆ ਸੀ ਰੋੜਕੀ ਕੰਨੀ, ਉਹਦਾ ਬਾਬਾ ਟਿੱਗੀ ਡਿੱਗੀ ਜਾਂਦੇ ਆ ਵਾ।
ਉਹ ਵੀ ਸਾਵੀਂ ਥਾਂ ਤੋਂ ਪਹਿਲਾਂ।
ਹਾਂ, ਐਂ ਡਿੱਗੀ ਜਾਂਦੀਆਂ। ਉਹ ਮੰਨ ਕੇ ਚੱਲ ਐਂ ਪਾਣੀ ਪੈ ਜਾਂਦਾ ਵਾ, ਉਹ ਫੇਰ ਥੱਲੇ ਡਿੱਗ ਪੈਂਦੀ ਆ ਢਿੱਗ, ਫੇਰ ਪੈ ਜਾਂਦਾ, ਫੇਰ ਥੱਲੇ ਡਿੱਗ ਪੈਂਦੀ ਆ।
ਹਾਂਜੀ।
ਹੋਰ ਜੀ?
ਠੀਕ ਹੈ। ਕਿਵੇਂ ਮਤਲਬ?
ਰੋਕ ਲਿਆ।